Dear students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਅਜੋਕੇ ਦੌਰ ਵਿੱਚ ਪੰਜਾਬੀ ਭਾਸ਼ਾ ਨੂੰ ਦਰਪੇਸ਼ ਚੁਣੌਤੀਆਂ, ਕਿ ਪੰਜਾਬੀ ਭਾਸ਼ਾ ਨੂੰ ਕਿਹੜੀਆਂ-ਕਿਹੜੀਆਂ ਜਿਹੜੀਆਂ ਚੁਣੌਤੀਆਂ ਨੇ, ਚੈਲੰਜਸ ਨੇ, ਜਿਨ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਸਟ ਹੈ ਭਾਰੀ ਸਿਲੇਬਸ। ਹੁਣ ਅਸੀਂ ਪੰਜਾਬੀ ਦੀ ਭਾਵੇਂ ਕਿਸੇ ਵੀ ਕਲਾਸ, ਛੋਟੀ ਕਲਾਸ ਤੋਂ ਲੈ ਕੇ ਵੱਡੀ ਕਲਾਸ ਤੱਕ ਦੇਖੀਏ ਤਾਂ ਉਹਦਾ ਜਿਹੜਾ ਸਿਲੇਬਸ ਹੈ ਬਹੁਤ ਜ਼ਿਆਦਾ ਦਿੱਤਾ ਗਿਆ ਹੁੰਦਾ, ਜਿਹਦੇ ਵਿੱਚ ਕੀ ਹੁੰਦਾ ਕਿ ਪੰਜਾਬੀ ਜਿਹੜੇ ਅਧਿਆਪਕ ਉਹਨੇ ਵਿਦਿਆਰਥੀਆਂ ਨੂੰ ਚਾਰ ਕੌਸ਼ਲਾਂ ਦੀ ਜਿਹੜੀ ਸਿੱਖਿਆ ਉਹ ਦੇਣੀ ਹੁੰਦੀ ਹੈ ਅਤੇ ਨਾਲ ਨਾਲ ਵਿਆਕਰਨ ਵੀ ਪੜ੍ਹਾਉਣੀ ਹੁੰਦੀ ਹੈ। ਸਾਹਿਤ ਦੇ ਜਿੰਨੇ ਵੀ ਅੰਗ ਨੇ ਉਹਨਾਂ ਨੂੰ ਪੜ੍ਹਾਉਣ ਦੀਆਂ ਵੱਖ-ਵੱਖ ਵਿਧੀਆਂ ਨੇ, ਜਿਵੇਂ ਕਵਿਤਾ, ਵਿਆਕਰਨ, ਸੂਖਮ ਪੜ੍ਹਾਈ ਆਦਿ। ਇਹਨਾਂ ਨੂੰ ਵੱਖ-ਵੱਖ ਵਿਧੀਆਂ ਵਰਤ ਕੇ ਪੜ੍ਹਾਇਆ ਜਾਂਦਾ। ਭਾਵ ਕਿ ਜੇ ਅਸੀਂ ਕਵਿਤਾ ਪੜ੍ਹਾਉਣੀ ਤਾਂ ਉਹਦੇ ਲਈ ਅਲੱਗ ਵਿਧੀਆਂ ਨੇ, ਵਿਆਕਰਨ ਦੇ ਲਈ ਅਲੱਗ ਵਿਧੀਆਂ ਨੇ ਅਤੇ ਸੂਖਮ ਪੜ੍ਹਾਈ ਕਰਾਉਣੀ ਤਾਂ ਉਹ ਅਲੱਗ ਹੈਗਾ। ਪਰ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਪੜ੍ਹਾਉਣ ਵਾਲਾ ਕੰਮ ਹੈ ਉਹ ਸਿਰਫ ਇੱਕ ਤਰੀਕੇ ਨਾਲ ਹੀ ਹੁੰਦਾ ਕਿ ਬੱਚਿਆਂ ਨੂੰ ਕਹਿ ਦਿੱਤਾ ਜਾਂਦਾ ਕਿ ਤੁਸੀਂ ਇਹ ਪੜ੍ਹ ਲਓ। ਇਹਦਾ ਕਾਰਨ ਕੀ ਹੁੰਦਾ ਕਿ ਜਿਹੜਾ ਅਧਿਆਪਕ ਹੈ ਉਹਦੇ ਕੋਲ ਕੋਈ ਜਿਹੜਾ ਬਹੁਤਾ ਜ਼ਿਆਦਾ ਸਮਾਂ ਉਹ ਨਹੀਂ ਹੁੰਦਾ। ਇਸ ਕਰਕੇ ਉਹ ਇਹਨਾਂ ਨੂੰ ਕਹਿ ਦਿੰਦਾ ਕਿ ਤੁਸੀਂ ਜੋ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ, ਤੁਸੀਂ ਉਵੇਂ ਉਹਨੂੰ ਪੜ੍ਹ ਸਕਦੇ ਹੋ। ਅਤੇ ਅਧਿਆਪਕ ਹਰੇਕ ਜਿਵੇਂ ਕਵਿਤਾ, ਵਿਆਕਰਨ, ਸੂਖਮ ਪੜ੍ਹਾਈ ਦੇ ਲਈ ਜਿਹੜੀਆਂ ਵੱਖ-ਵੱਖ ਵਿਧੀਆਂ ਦਿੱਤੀਆਂ ਗਈਆਂ ਨੇ ਉਹਨਾਂ ਦੀ ਵਰਤੋਂ ਨਹੀਂ ਕਰ ਸਕਦਾ, ਕਿਉਂਕਿ ਉਹਨੇ ਜਿਹੜਾ ਆਪਣਾ ਸਿਲੇਬਸ ਹੈ ਉਹਨੂੰ ਬਿਲਕੁਲ ਟਾਈਮ ਦੇ ਨਾਲ ਕੰਪਲੀਟ ਕਰਨਾ ਹੁੰਦਾ, ਟਾਈਮ ਬਾਉਂਡ ਹੁੰਦਾ। ਕਦੇ ਸਮੈਸਟਰ ਪੇਪਰ ਹੁੰਦੇ ਨੇ, ਤਿਮਾਹੀ ਹੁੰਦੇ ਨੇ, ਠੀਕ ਹੈ, ਜਿਹਨੂੰ ਆਪਾਂ ਯੂਨਿਟ ਵਗੈਰਾ ਦੇ ਕਹਿੰਦੇ ਹਾਂ, ਪਹਿਲੀ ਯੂਨਿਟ, ਦੂਸਰੀ ਯੂਨਿਟ ਦੇ ਵਿੱਚ ਹੋਰ ਜਿਹੜੇ ਕਲਾਸ ਟੈਸਟ ਨੇ ਉਹ ਆਉਂਦੇ ਰਹਿੰਦੇ ਨੇ, ਫਿਰ ਫਾਈਨਲ ਪੇਪਰ ਹੋਣੇ ਹੁੰਦੇ ਨੇ। ਇਸ ਕਰਕੇ ਜਿਹੜਾ ਸਿਲੇਬਸ ਆ ਉਹਨੂੰ ਸੌਖੀਆਂ ਹੀ ਸੌਖੀਆਂ ਵਿਧੀਆਂ ਦੇ ਨਾਲ ਪੜ੍ਹਾ ਕੇ ਉਹ ਪੂਰਾ ਕਰ ਦਿੰਦਾ ਹੈ। ਦੂਸਰਾ ਹੈ ਗਲਤ ਪ੍ਰੀਖਿਆ ਢੰਗ। ਪੰਜਾਬੀ ਦੀ ਸਿੱਖਿਆ ਦੇ ਵਿੱਚ ਉਚਾਰਨ, ਬੋਲਚਾਲ ਅਤੇ ਜਿਹੜੇ ਮੌਖਿਕ ਪ੍ਰਗਟਾਅ ਨੇ, ਅਸੀਂ ਇਹਨਾਂ ਉਦੇਸ਼ਾਂ ਦੀ ਪ੍ਰਾਪਤੀ ਕਰਨੀ ਹੁੰਦੀ ਹੈ, ਪਰ ਗਲਤ ਸਿੱਖਿਆ ਢੰਗਾਂ ਦੇ ਕਾਰਨ ਅਸੀਂ ਇਹ ਜਿਹੜੇ ਉਦੇਸ਼ ਨੇ ਉਹਨਾਂ ਦੀ ਪ੍ਰਾਪਤੀ ਨਹੀਂ ਕਰਦੇ, ਕਿਉਂਕਿ ਜਿਹੜੀ ਸਾਡੀ ਪ੍ਰੀਖਿਆ ਪ੍ਰਣਾਲੀ ਹੈ ਉਹ ਗਲਤ ਹੈ। ਅਤੇ ਸਾਡੀ ਪ੍ਰੀਖਿਆ ਪ੍ਰਣਾਲੀ ਦੇ ਵਿੱਚ ਕੋਈ ਵੀ ਇਮਤਿਹਾਨ ਹੈ ਜਿਹੜਾ ਇਹੋ ਜਿਹਾ ਨਹੀਂ ਹੁੰਦਾ ਜਿਹਦੇ ਵਿੱਚ ਅਸੀਂ ਬੱਚੇ ਦਾ ਉਚਾਰਨ ਦੇਖੀਏ, ਉਹਦੀ ਬੋਲਚਾਲ ਅਤੇ ਉਹਦਾ ਮੌਖਿਕ ਪ੍ਰਗਟਾਵਾ। ਅਸੀਂ ਸਿਰਫ ਬੱਚੇ ਦਾ ਜਿਹੜਾ ਥਿਊਰੀ ਪੇਪਰ ਹੈ, ਲਿਖਤੀ ਪੇਪਰ ਹੈ, ਉਹ ਲੈ ਲੈਂਦੇ ਹਾਂ। ਸੋ ਅਧਿਆਪਕ ਵੀ ਇਮਤਿਹਾਨਾਂ ਨੂੰ ਸਾਹਮਣੇ ਰੱਖ ਕੇ ਪੜ੍ਹਾਉਂਦੇ ਨੇ। ਇਸ ਕਰਕੇ ਜਿਹੜੇ ਬੱਚਿਆਂ ਦਾ ਕੋਈ ਵੀ ਉਚਾਰਨ ਹੈ, ਉਹਨਾਂ ਦਾ ਬੋਲਚਾਲ ਹੈ ਜਾਂ ਮੌਖਿਕ ਪ੍ਰਗਟਾਵਾ, ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਪੰਜਾਬੀ ਦੀ ਸਿੱਖਿਆ ਦੇ ਜਿਹੜੇ ਉਦੇਸ਼ ਨੇ ਵੀ ਕਿਉਂ ਪੜ੍ਹਾਈ ਜਾਂਦੀ ਹੈ, ਕਿਹੜੇ ਉਦੇਸ਼ਾਂ ਨੂੰ ਸਾਹਮਣੇ ਰੱਖ ਕੇ ਪੜ੍ਹਾਈ ਜਾਂਦੀ ਹੈ, ਉਹਨਾਂ ਨੂੰ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਅੱਗੇ ਹੀਣ ਭਾਵਨਾ। ਪੰਜਾਬੀ ਦੇ ਕਈ ਜਿਹੜੇ ਅਧਿਆਪਕ ਨੇ ਉਹਨਾਂ ਦੇ ਵਿੱਚ ਹੀਣ ਭਾਵਨਾ ਵੀ ਹੁੰਦੀ ਹੈ। ਹੀਣ ਭਾਵਨਾ ਦਾ ਮਤਲਬ ਹੁੰਦਾ ਇਨਫੀਰੀਅਰਿਟੀ ਕੰਪਲੈਕਸ, ਕਿ ਅਸੀਂ ਪੰਜਾਬੀ ਦੇ ਟੀਚਰ ਹਾਂ। ਕੋਈ ਦੇਖੋ ਸਾਇੰਸ ਦਾ, ਮੈਥ ਦਾ ਨਾ, ਅਸੀਂ ਉਹਨਾਂ ਨੂੰ ਇਹ ਸਮਝਦੇ ਹਾਂ ਕਿ ਉਹ ਵਧੀਆ ਟੀਚ ਕਰਦੇ ਨੇ, ਉਹਨਾਂ ਕੋਲ ਵਧੀਆ ਕੁਆਲੀਫਿਕੇਸ਼ਨ ਹੈ, ਵਧੀਆ ਸਬਜੈਕਟਸ ਲਏ ਨੇ। ਇਹ ਵੀ ਜਿਹੜੀ ਹੀਣ ਭਾਵਨਾ ਪੰਜਾਬੀ ਦੇ ਅਧਿਆਪਕਾਂ ਦੇ ਵਿੱਚ ਪਾਈ ਜਾਂਦੀ ਹੈ, ਕਿਉਂਕਿ ਸਾਡੇ ਸਕੂਲਾਂ ਦੇ ਵਿੱਚ ਪੰਜਾਬੀ ਦੇ ਅਧਿਆਪਕ ਨੂੰ ਇੱਕ ਐਵੇਂ ਦਾ ਅਧਿਆਪਕ ਮੰਨ ਲਿਆ ਜਾਂਦਾ ਕਿ ਇਹਨੇ ਤਾਂ ਸਿਰਫ ਪੰਜਾਬੀ ਪੜ੍ਹੀ ਹੈ। ਸਕੂਲਾਂ ਦੇ ਵਿੱਚ ਕੋਈ ਵੀ ਜਿਹੜਾ ਪ੍ਰੋਗਰਾਮ ਹੁੰਦਾ ਤਾਂ ਉੱਥੇ ਪੰਜਾਬੀ ਦੇ ਅਧਿਆਪਕ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ, ਕਿਉਂਕਿ ਕੀ ਸਮਝਿਆ ਜਾਂਦਾ ਕਿ ਪੰਜਾਬੀ ਇੱਕ ਬਹੁਤ ਹੀ ਸੌਖਾ ਵਿਸ਼ਾ ਹੈ, ਇਹਦੇ ਵਿੱਚ ਮਿਹਨਤ ਕਰਨ ਦੀ ਕੋਈ ਜ਼ਰੂਰਤ ਨਹੀਂ, ਜਦਕਿ ਪੰਜਾਬੀ ਨੂੰ ਪੜ੍ਹਾਉਣ ਦੇ ਲਈ ਬਹੁਤ ਜ਼ਿਆਦਾ ਐਫਰਟਸ ਕਰਨੇ ਪੈਂਦੇ ਨੇ। ਹੁਣ ਜਿਨ੍ਹਾਂ ਦਾ ਮੀਡੀਅਮ ਪੰਜਾਬੀ ਹੈ, ਜੇਕਰ ਉਹਨਾਂ ਨੂੰ ਪੰਜਾਬੀ ਪੜ੍ਹਨੀ, ਲਿਖਣੀ ਅਤੇ ਬੋਲਣੀ ਆਉਂਦੀ ਹੋਏਗੀ ਤਾਂ ਹੀ ਉਹ ਵਧੀਆ ਸਾਰੇ ਸਬਜੈਕਟਸ ਨੂੰ ਕਵਰ ਕਰ ਸਕਦੇ ਨੇ। ਅਤੇ ਇਸ ਕਰਕੇ ਜਿਹੜੇ ਪੰਜਾਬੀ ਦੇ ਅਧਿਆਪਕ ਨੇ ਉਹ ਆਪਣੇ ਆਪ 'ਤੇ ਬਹੁਤਾ ਜਿਹੜਾ ਮਾਣ ਆ ਉਹ ਮਹਿਸੂਸ ਨਹੀਂ ਕਰਦੇ।
ਸੈਮੀਨਾਰਾਂ ਤੇ ਵਰਕਸ਼ਾਪਾਂ ਦੀ ਘਾਟ। ਪੰਜਾਬੀ ਦੀਆਂ ਜਿਹੜੀਆਂ ਨਵੀਆਂ ਵਿਧੀਆਂ ਖੋਜ ਕੀਤੀਆਂ ਜਾ ਰਹੀਆਂ ਨੇ, ਨਵੀਂ ਜਾਣਕਾਰੀ ਦੇ ਲਈ ਸੈਮੀਨਾਰ ਤੇ ਜਿਹੜੇ ਵਰਕਸ਼ਾਪ ਨੇ ਉਹ ਲਗਾਏ ਜਾਣੇ ਚਾਹੀਦੇ ਨੇ, ਪਰ ਨਹੀਂ ਲਗਾਏ ਜਾ ਰਹੇ। ਦੂਸਰੇ ਜਿਹੜੇ ਵਿਸ਼ੇ ਨੇ ਉਹਨਾਂ ਦੇ ਸੈਮੀਨਾਰ ਤੇ ਵਰਕਸ਼ਾਪ ਜ਼ਰੂਰ ਲੱਗਦੇ ਰਹਿੰਦੇ ਨੇ, ਪਰ ਪੰਜਾਬੀ ਦੇ ਅਧਿਆਪਕਾਂ ਦੇ ਲਈ ਜਿਹੜੇ ਸੈਮੀਨਾਰ ਤੇ ਵਰਕਸ਼ਾਪ ਨੇ ਉਹਨਾਂ ਦਾ ਕੋਈ ਜਿਹੜਾ ਪ੍ਰਬੰਧ ਆ ਉਹ ਨਹੀਂ ਕੀਤਾ ਜਾਂਦਾ। ਅੱਗੇ ਹੈ ਮੌਖਿਕ ਪ੍ਰੀਖਿਆ। ਮੌਖਿਕ ਹੁੰਦਾ ਬੋਲ ਕੇ। ਕਿਸੇ ਵੀ ਭਾਸ਼ਾ ਦੇ ਚਾਰ ਕੌਸ਼ਲ ਸੁਣਨਾ, ਬੋਲਣਾ, ਪੜ੍ਹਾਉਣਾ, ਪੜ੍ਹਨਾ ਤੇ ਲਿਖਣਾ ਨੇ। ਇਹਨਾਂ ਕੌਸ਼ਲਾਂ ਦੀ ਪ੍ਰਾਪਤੀ ਕਰਨੀ ਜ਼ਰੂਰੀ ਹੁੰਦੀ ਹੈ। ਮੀਨਜ਼ ਇਹ ਕੌਸ਼ਲ ਹਰੇਕ ਬੱਚੇ ਦੇ ਵਿੱਚ ਹੋਣੇ ਜ਼ਰੂਰੀ ਹੁੰਦੇ ਨੇ। ਇਹਦੀ ਪ੍ਰਾਪਤੀ ਕਿੰਨੀ ਕੁ ਹੋ ਗਈ ਹੈ, ਮੀਨਜ਼ ਬੱਚੇ ਨੂੰ ਕਿੰਨਾ ਕੁ ਸੁਣਦਾ ਹੈ, ਕਿੰਨਾ ਕੁ ਬੋਲ ਸਕਦਾ, ਕਿੰਨਾ ਕੁ ਪੜ੍ਹ ਸਕਦਾ, ਕਿੰਨਾ ਕੁ ਲਿਖ ਸਕਦਾ। ਹੁਣ ਇਹਦਾ ਸਾਨੂੰ ਪਤਾ ਕਿਵੇਂ ਲੱਗੇਗਾ? ਜਦੋਂ ਅਸੀਂ ਲਿਖਤੀ ਪ੍ਰੀਖਿਆ ਦੀ ਥਾਂ 'ਤੇ ਬੱਚਿਆਂ ਦੀ ਮੌਖਿਕ ਪ੍ਰੀਖਿਆ ਲਵਾਂਗੇ। ਹੁਣ ਅਸੀਂ ਵੇਖਦੇ ਹਾਂ ਕਿ ਸਾਇੰਸ ਦੇ ਵਿਸ਼ੇ ਨੇ ਜਿਹੜੇ, ਉਹਨਾਂ ਦੀ ਮੌਖਿਕ ਪ੍ਰੀਖਿਆਵਾਂ ਹੁੰਦੀਆਂ ਨੇ, ਪਰ ਭਾਸ਼ਾ ਦੀਆਂ ਨਹੀਂ ਹੁੰਦੀਆਂ। ਜਿਵੇਂ ਕਿ ਦੇਖੋ ਕੁਇਜ਼ ਹੁੰਦੇ ਆ, ਹੈ ਨਾ, ਸਾਇੰਸ ਦਾ ਹੁੰਦੇ ਆ, ਬਟ ਪੰਜਾਬੀ ਦਾ ਨਹੀਂ ਹੁੰਦਾ। ਜਦਕਿ ਭਾਸ਼ਾ ਦੀਆਂ ਜਿਹੜੀਆਂ ਮੌਖਿਕ ਕਿਰਿਆਵਾਂ ਨੇ ਜਾਂ ਪ੍ਰੀਖਿਆਵਾਂ ਨੇ, ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ, ਤਾਂ ਹੀ ਬੱਚਿਆਂ ਦੇ ਵਿੱਚ ਜਿਹੜੇ ਸਾਨੂੰ ਦੇਖ ਸਕਦੇ ਹਾਂ ਕਿ ਸੁਣਨ ਬੋਲਣ ਦੇ ਨਾਲ ਸੰਬੰਧਿਤ ਉਦੇਸ਼ ਉਹਨਾਂ ਨੇ ਕਿੰਨੇ ਕੁ ਪ੍ਰਾਪਤ ਕਰ ਲਏ ਨੇ। ਨੈਕਸਟ ਹੈ ਪੰਜਾਬੀ ਜਿਹੜੀ ਭਾਸ਼ਾ ਹੈ ਉਹਦੇ ਕਿਹੜੇ ਕਿਹੜੇ ਰੂਪ ਵਿੱਚ ਅਧਿਆਪਨ ਕੀਤਾ ਜਾਵੇ, ਇਹੀ ਕਲੀਅਰ ਨਹੀਂ ਹੈ, ਕਿਉਂਕਿ ਪੰਜਾਬੀ ਕੀ ਇੱਕ ਖੇਤਰੀ ਭਾਸ਼ਾ ਹੈ, ਮੀਨਸ ਇੱਕ ਸਟੇਟ ਦੀ ਭਾਸ਼ਾ ਹੋ ਗਈ, ਜਿਵੇਂ ਪੰਜਾਬ ਦੇ ਵਿੱਚ ਬੋਲੀ ਜਾਂਦੀ ਹੈ, ਪਰ ਇਹਦੀਆਂ ਬਹੁਤ ਸਾਰੀਆਂ ਉਪਭਾਸ਼ਾਵਾਂ ਅਤੇ ਉਪਬੋਲੀਆਂ ਵੀ ਨੇ। ਇਸ ਕਰਕੇ ਕਈ ਵਾਰ ਇਹ ਡਿਸੀਜਨ ਲੈਣਾ ਔਖਾ ਹੋ ਜਾਂਦਾ ਹੈ ਕਿ ਕਿਹੜੇ ਭਾਸ਼ਾ ਰੂਪ ਦੇ ਵਿੱਚ ਜਿਹੜੀ ਪੰਜਾਬੀ ਆ ਉਹ ਪੜ੍ਹਾਈ ਜਾਵੇ, ਤਾਂ ਜੋ ਜਿਹੜੇ ਸਥਾਨਕ ਵਿਦਿਆਰਥੀ ਨੇ ਪੰਜਾਬੀ ਨੂੰ ਠੀਕ ਢੰਗ ਦੇ ਨਾਲ ਪੜ੍ਹ ਕੇ ਸਮਝ ਸਕਣ। ਹੁਣ ਅਸੀਂ ਉਦਾਹਰਨ ਦੇ ਤੌਰ 'ਤੇ ਗੱਲ ਕਰਦੇ ਹਾਂ, ਜੰਮੂ ਦੇ ਵਿੱਚ ਜਿਹੜੀ ਪੰਜਾਬੀ ਹੈ ਉਹ ਜਦੋਂ ਪੜ੍ਹਾਈ ਜਾਂਦੀ ਹੈ, ਉਹਦੇ ਟਕਸਾਲੀ ਪੰਜਾਬੀ ਜਿਹੜਾ ਅਧਿਆਪਨ ਹੈ ਉਹਦੇ ਟਕਸਾਲੀ ਰੂਪ ਦੇ ਵਿੱਚ ਕਰਨਾ ਠੀਕ ਨਹੀਂ ਹੈ, ਕਿਉਂਕਿ ਉੱਥੋਂ ਦੀ ਜਿਹੜੀ ਪੰਜਾਬੀ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਬਦ ਨੇ ਉਰਦੂ ਅਤੇ ਹੋਰ ਭਾਸ਼ਾਵਾਂ ਦੇ ਵੀ ਨੇ, ਜਿਹੜੇ ਕਿ ਟਕਸਾਲੀ ਪੰਜਾਬੀ ਦੇ ਵਿੱਚ ਨਹੀਂ ਹੈਗੇ। ਹੁਣ ਜਿਹੜੇ ਬੱਚੇ ਨੇ ਉਹ ਟਕਸਾਲੀ ਭਾਸ਼ਾ ਨੂੰ ਫਿਰ ਪੂਰੀ ਤਰ੍ਹਾਂ ਸਮਝਣ ਦੇ ਅਸਮਰੱਥ ਹੁੰਦੇ ਨੇ। ਸਿੱਖਿਆ ਕਿਸੇ ਵੀ ਭਾਸ਼ਾ ਦੇ ਅਧਿਆਪਨ ਦੇ ਵਿੱਚ ਜਿਹੜੀ ਉੱਥੋਂ ਦੀ ਸਥਾਨਕ ਸ਼ਬਦਾਵਲੀ ਹੁੰਦੀ ਹੈ ਉਹ ਬਹੁਤ ਮਹੱਤਵਪੂਰਨ ਰੱਖਦੀ ਹੈ, ਕਿਉਂਕਿ ਜੇਕਰ ਆਪਾਂ ਪੰਜਾਬ ਦੇ ਵਿੱਚ ਵੀ ਦੇਖੀਏ ਤਾਂ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਉਹਦੇ ਲਈ ਕੀ ਸ਼ਬਦ ਵਰਤੇ ਜਾਂਦੇ ਅਤੇ ਦੂਸਰੇ ਜ਼ਿਲ੍ਹੇ ਦੇ ਵਿੱਚ ਕੋਈ ਹੋਰ ਸ਼ਬਦ ਵਰਤਿਆ ਜਾਂਦਾ। ਇਸ ਕਰਕੇ ਜਿਹੜੀ ਟਕਸਾਲੀ ਭਾਸ਼ਾ ਉਹਨੂੰ ਹੀ ਪੜ੍ਹਾਇਆ ਜਾਣਾ ਚਾਹੀਦਾ, ਜਿਹੜੀ ਨੂੰ ਕਿ ਸਾਰੇ ਜਿਹੜੇ ਬੱਚੇ ਨੇ, ਲੋਕ ਨੇ, ਉਹ ਸਮਝਦੇ ਹੁੰਦੇ ਨੇ। ਅਗਲਾ ਪ੍ਰਸ਼ਨ ਹੈ, ਸੌਰੀ, ਅਗਲਾ ਹੈਡਿੰਗ ਹੈ ਪਾਠ ਪੁਸਤਕ ਦੇ ਪਾਠਕ੍ਰਮ। ਹੁਣ ਹਰੇਕ ਰਾਜ ਸਿੱਖਿਆ ਬੋਰਡ ਦਾ ਜਿਹੜਾ ਸੈਕੰਡਰੀ ਪੱਧਰ 'ਤੇ ਪੰਜਾਬੀ ਦਾ ਪਾਠਕ੍ਰਮ ਹੈ ਉਹ ਵੱਖਰੋ ਵੱਖਰਾ ਹੈ। ਇਸ ਲਈ ਜਿਹੜੀਆਂ ਪਾਠ ਪੁਸਤਕਾਂ ਨੇ ਉਹ ਵੀ ਵੱਖਰੀਆਂ ਵੱਖਰੀਆਂ ਨੇ। ਹੁਣ ਅਸੀਂ ਪ੍ਰਾਈਵੇਟ ਸਕੂਲਸ ਦੇ ਵਿੱਚ ਦੇਖਦੇ ਹਾਂ ਤਾਂ ਜਿੰਨੇ ਵੀ ਸਕੂਲਸ ਨੇ ਤਾਂ ਉਹਨਾਂ ਨੇ ਕਿਸੇ ਰਾਈਟਰ ਦੀ ਬੁੱਕ ਲੱਗੀ ਹੁੰਦੀ, ਕੋਈ ਕਿਸੇ ਪਬਲੀਕੇਸ਼ਨ ਦੀ ਹੁੰਦੀ ਹੈ, ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਸ ਬੁੱਕ ਦੇ ਵਿੱਚ ਜਿਹੜੇ ਸ਼ਬਦ ਵਰਤੇ ਗਏ ਨੇ ਉਹ ਸਾਰੀਆਂ ਥਾਵਾਂ 'ਤੇ ਸੇਮ ਹੋਣਗੇ। ਨਹੀਂ, ਕਿਉਂਕਿ ਕੋਈ ਵਿਅਕਤੀ ਕਿਤੋਂ ਦਾ ਲਿਖਣ ਵਾਲਾ, ਕੋਈ ਕਿਤੋਂ ਦਾ ਲਿਖਣ ਵਾਲਾ, ਇਸ ਕਰਕੇ ਉਹਦੇ ਅਕੋਰਡਿੰਗ ਜਿਹੜੇ ਸ਼ਬਦ ਨੇ ਉਹਨਾਂ ਦਾ ਫਰਕ ਪੈ ਜਾਂਦਾ ਅਤੇ ਕਿਤਾਬਾਂ ਵੱਖਰੀਆਂ ਹੋ ਜਾਂਦੀਆਂ ਨੇ।
ਤੇ ਕਈ ਵਾਰ ਇਹਦੇ ਨਾਲ ਜਿਹੜਾ ਇੱਕ ਸਮਾਨ ਪੰਜਾਬੀ ਸਿੱਖਿਆ ਦਾ ਪੱਧਰ ਹੈ, ਲੈਵਲ ਆ, ਉਹ ਸਥਾਪਿਤ ਨਹੀਂ ਹੁੰਦਾ। ਤੇ ਬਹੁਤੀ ਵਾਰੀ ਦੇਖਿਆ ਗਿਆ ਹੁੰਦਾ ਕਿ ਕਿਸੇ ਵੀ ਸਿੱਖਿਆ ਬੋਰਡ ਦੀ ਜਿਹੜੀ ਉੱਚ ਸ਼੍ਰੇਣੀ ਵਿੱਚ ਉਹੀ ਪਾਠ ਸ਼ਾਮਲ ਹੁੰਦਾ ਜੋ ਕਿ ਕਿਸੇ ਹੋਰ ਸਿੱਖਿਆ ਬੋਰਡ ਦੇ ਪ੍ਰਾਥਮਿਕ ਪੱਧਰ ਦੇ ਵਿੱਚ ਹੁੰਦਾ ਹੈ। ਅੱਗੇ ਹੈ ਉਚਾਰਨ ਦੀ ਸਮੱਸਿਆ। ਉਚਾਰਨ ਦਾ ਅਰਥ ਦੇ ਨਾਲ ਸਿੱਧਾ ਸੰਬੰਧ ਹੈ, ਮੀਨਜ਼ ਜਿਹੋ ਜਿਹਾ ਅਸੀਂ ਉਚਾਰਾਂਗੇ, ਸਾਨੂੰ ਉਹਦੇ ਅਕੋਰਡਿੰਗ ਹੀ ਉਹਦਾ ਅਰਥ ਮਿਲੇਗਾ। ਤੇ ਮੈਂ ਤੁਹਾਨੂੰ ਇੱਕ ਅੱਧੇ ਸ਼ਬਦ ਦੀ ਉਦਾਹਰਨ ਵੀ ਦਊਂਗੀ। ਅਸ਼ੁੱਧ ਉਚਾਰਨ ਦੇ ਵਿੱਚ ਸ਼ਬਦ ਦਾ ਜਿਹੜਾ ਅਨਰਥ ਹੈ ਉਹ ਹੋ ਜਾਂਦਾ। ਅਨਰਥ ਦਾ ਮਤਲਬ ਉਹਦਾ ਜਿਹੜਾ ਅਰਥ ਹੈ ਉਹ ਬਦਲ ਜਾਂਦਾ। ਥੋੜ੍ਹੇ ਜਿਹੇ ਉਚਾਰਨ ਭੇਦ ਦੇ ਨਾਲ ਜਿਹੜਾ ਅਰਥ ਹੈ ਸ਼ਬਦ ਦਾ ਉਹ ਬਦਲ ਜਾਂਦਾ। ਜਿਵੇਂ ਕਿ ਦੇਖੋ ਬਾਣੀ ਹੈ ਨਾ, ਬਾਣੀ ਪੜ੍ਹਨ ਵਾਲੀ ਬਾਣੀ ਹੋ ਗਈ। ਅੱਗੇ ਦੇ ਨਾਲ ਸ਼ਬਦ ਹੈ ਬਾਨੀ। ਬਾਨੀ ਹੁੰਦਾ ਹੈ ਮੋਢੀ, ਕਿਸੇ ਸੰਸਥਾ ਦਾ ਮੋਢੀ, ਕਿਸੇ ਧਰਮ ਦਾ ਮੋਢੀ। ਹੁਣ ਇਹਨਾਂ ਦੋਵਾਂ ਦੇ ਵਿੱਚ ਦੇਖੋ ਕਿੰਨਾ ਫਰਕ ਹੈ। ਹੁਣ ਜੇਕਰ ਅਸੀਂ ਬਾਨੀ ਨੂੰ ਬਾਣੀ ਬੋਲੀ ਜਾਵਾਂਗੇ ਜਾਂ ਬਾਣੀ ਨੂੰ ਬਾਨੀ ਬੋਲਾਂਗੇ ਤਾਂ ਉਹਨਾਂ ਜਿਹੜਾ ਬਹੁਤ ਫਰਕ ਹੈ ਉਹ ਪੈ ਜਾਏਗਾ, ਕਿਉਂਕਿ ਸਾਹਮਣੇ ਵਾਲੇ ਨੂੰ ਉਹਦੇ ਜਿਹੜੇ ਅਰਥ ਨੇ ਉਹ ਕਲੀਅਰ ਨਹੀਂ ਹੋਣਗੇ। ਐਸੇ ਤਰੀਕੇ ਨਾਲ ਜਾਣੀ ਤੇ ਜਾਨੀ, ਮੀਨਸ ਕਿ ਜਿਹੜੇ ਨੰਨੇ ਤੇ ਨਾਣੇ ਦਾ ਫਰਕ ਹੈ ਉਹ ਬਹੁਤ ਜ਼ਿਆਦਾ ਆ ਰਿਹਾ ਹੈ। ਹਰ ਇਲਾਕੇ ਦੀ ਆਪਣੀ ਸ਼ਬਦਾਵਲੀ ਤੇ ਉਚਾਰਨ ਢੰਗ ਹੁੰਦਾ, ਇਸ ਲਈ ਸੈਕੰਡਰੀ ਪੱਧਰ 'ਤੇ ਪੰਜਾਬੀ ਅਧਿਆਪਨ ਦੀ ਜਿਹੜੀ ਸਮੱਸਿਆ ਉਹ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਂਦੀ ਹੈ, ਜਦੋਂ ਕਿਸੇ ਵਿਸ਼ੇਸ਼ ਇਲਾਕੇ ਦਾ ਜਿਹੜਾ ਉਚਾਰਨ ਹੈ ਉਹ ਮਿਆਰੀ ਉਚਾਰਨ ਦੇ ਨਾਲ ਮੇਲ ਨਹੀਂ ਖਾਂਦਾ। ਅਧਿਆਪਕ ਦੇ ਲਈ ਵੀ ਇਹ ਜਿਹੜਾ ਅੰਤਰ ਸਮਝਾਉਣਾ ਬਹੁਤ ਔਖਾ ਕੰਮ ਹੋ ਜਾਂਦਾ ਹੈ। ਨੈਕਸਟ ਹੈ ਸ਼ੁੱਧ ਅਸ਼ੁੱਧ ਸ਼ਬਦ। ਹਰੇਕ ਇਲਾਕੇ ਦੀ ਆਪਣੀ ਜਿਹੜੀ ਮਾਤ ਭਾਸ਼ਾ ਹੁੰਦੀ ਹੈ ਤੇ ਜੋ ਉਸ ਇਲਾਕੇ ਦੀ ਖੇਤਰੀ ਜਾਂ ਟਕਸਾਲੀ ਭਾਸ਼ਾ ਤੋਂ ਫਰਕ ਵਾਲੀ ਹੁੰਦੀ ਹੈ, ਭਿੰਨ ਹੁੰਦੀ ਹੈ। ਪਰ ਜੇਕਰ ਕਿਸੇ ਅਣਪੰਜਾਬੀ ਖੇਤਰ ਦੇ ਵਿੱਚ, ਮੀਨਜ਼ ਜਿੱਥੇ ਪੰਜਾਬੀ ਨਹੀਂ ਬੋਲੀ ਜਾਂਦੀ ਨਾ ਪੜ੍ਹੀ ਜਾਂਦੀ ਹੈ, ਉੱਥੇ ਅਸੀਂ ਪੰਜਾਬੀ ਪੜ੍ਹਾਈਏ ਤਾਂ ਉੱਥੇ ਇਹਨਾਂ ਸ਼ਬਦਾਂ ਦੇ ਜਿਹੜੇ ਅਰਥ ਨੇ ਤੇ ਵਾਕਾਂ ਦੇ ਵਿੱਚ ਇਹਨਾਂ ਦੀ ਜਦੋਂ ਅਸੀਂ ਵਰਤੋਂ ਕਰਦੇ ਹਾਂ ਸ਼ਬਦਾਂ ਦੀ, ਤਾਂ ਉਹਦੇ ਵੱਖਰੇ ਵੱਖਰੇ ਢੰਗ ਦੇਖੇ ਜਾਂਦੇ ਨੇ। ਹੁਣ ਅਸੀਂ ਉਦਾਹਰਨ ਦੇਖਦੇ ਹਾਂ ਵੀ ਪੰਜਾਬੀ ਤੇ ਕਸ਼ਮੀਰੀ। ਹੁਣ ਪੰਜਾਬੀ ਦੇ ਵਿੱਚ ਅਸੀਂ ਕੀ ਕਹਿੰਦੇ? ਦਰਵਾਜ਼ਾ ਬੰਦ ਕਰ ਦਿਓ। ਹੁਣ ਕਸ਼ਮੀਰੀ ਦੇ ਵਿੱਚ ਕੀ ਕਿਹਾ ਜਾਂਦਾ? ਦਰਵਾਜ਼ਾ ਦੇ ਦਿਓ। ਹੁਣ ਦੇ ਦਿਓ ਦਾ ਮਤਲਬ ਅਸੀਂ ਕੀ ਸਮਝਾਂਗੇ? ਕਿ ਮੈਨੂੰ ਫੜਾ ਦਿਓ, ਮੈਨੂੰ ਤੁਸੀਂ ਦੇ ਦਿਓ। ਉਹ ਮੇਰਾ ਭਾਈ ਲੱਗਦਾ ਹੈ, ਅਸੀਂ ਪੰਜਾਬੀ ਦੇ ਵਿੱਚ ਇਹ ਕਹਿੰਦੇ ਹਾਂ। ਉਹ ਮੇਰਾ ਭਾਈ ਪਹੁੰਚਦਾ ਹੈ, ਅਸੀਂ ਪਹੁੰਚਦਾ ਕੀ ਕਹਿੰਦੇ? ਵੀ ਉਹ ਪਹੁੰਚਣ ਵਾਲਾ ਹੈ, ਅਸੀਂ ਇਹ ਸੋਚਾਂਗੇ ਕਿਉਂਕਿ ਸਾਨੂੰ ਸਮਝ ਨਹੀਂ ਆਏਗੀ। ਆਪਾਂ ਕੀ ਕਹਿੰਦੇ ਵੀ ਕੱਪੜੇ ਉਤਾਰੋ, ਹੈ ਨਾ, ਇਹ ਕੀ ਕੱਪੜੇ ਨਿਕਾਲੋ। ਹੁਣ ਨਿਕਾਲਣ ਦਾ ਮਤਲਬ ਅਸੀਂ ਸੋਚ ਸਕਦੇ ਕਿ ਅਲਮਾਰੀ ਦੇ ਵਿੱਚੋਂ ਕੱਢਣੇ ਆ ਕਿ ਟਰੰਕ ਦੇ ਵਿੱਚੋਂ ਕੱਢਣੇ ਆ। ਦੁੱਧ ਵਿੱਚ ਖੰਡ ਪਾਓ, ਦੁੱਧ ਮੇ ਚੀਨੀ ਫੈਂਕੋ। ਫੈਂਕੋ ਨੂੰ ਅਸੀਂ ਕਹਿੰਦੇ ਹਾਂ ਵੀ ਸਿੱਟਣਾ। ਰਾਮ ਤਾਂ ਨਹੀਂ ਆਇਆ, ਬਾਹਰ ਦੇਖਣਾ। ਰਾਮ ਤੇ ਮਤ ਆਏ, ਬਾਹਰ ਦੇਖਣਾ। ਸਾਨੂੰ ਲੱਗਦਾ ਵੀ ਰਾਮ ਨੂੰ ਇਹ ਕਹਿ ਰਹੇ ਨੇ ਵੀ ਉਹ ਆਵੇ ਨਾ, ਬਾਹਰ ਦੇਖਣਾ। ਹੁਣ ਇੱਥੇ ਕੀ ਸਪਸ਼ਟ ਹੈ ਕਿ ਜੰਮੂ ਕਸ਼ਮੀਰ ਦੇ ਇਲਾਕੇ ਵਿੱਚ ਸ਼ੁੱਧ ਪੰਜਾਬੀ ਦਾ ਅਧਿਆਪਨ ਕਿੰਨਾ ਮੁਸ਼ਕਿਲ ਹੈ, ਕਿਉਂਕਿ ਫਿਰ ਉਹਨਾਂ ਨੂੰ ਸਮਝ ਹੀ ਨਹੀਂ ਆਏਗਾ ਕਿ ਸਾਨੂੰ ਕੀ ਚੀਜ਼ ਹੈ ਜਿਹੜੀ ਪੰਜਾਬੀ ਦੇ ਵਿੱਚ ਦੱਸੀ ਜਾ ਰਹੀ ਹੈ।
ਅੱਗੇ ਪੰਜਾਬੀ ਅਧਿਆਪਨ। ਪੰਜਾਬੀ ਅਧਿਆਪਨ ਜਿਹੜਾ ਪੰਜਾਬੀ ਅਧਿਆਪਕ ਦੀ ਸ਼ਖਸੀਅਤ ਦੇ ਉੱਪਰ ਵੀ ਨਿਰਭਰ ਕਰਦਾ ਹੈ। ਉਹਨਾਂ ਵਿੱਚ ਕਿਹੜੇ ਕਿਹੜੇ ਵਿਸ਼ੇਸ਼ ਗੁਣ ਨੇ ਜੋ ਭਾਸ਼ਾ ਅਧਿਆਪਨ ਵਿੱਚ ਸਹਾਇਤਾ ਕਰ ਸਕਦੇ ਨੇ। ਪਰ ਸਾਡੇ ਜਿਹੜੇ ਮੌਜੂਦਾ ਪੰਜਾਬੀ ਅਧਿਆਪਕ ਨੇ, ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਚਿੰਤਾਜਨਕ ਹੈ ਅਤੇ ਉਹਦੇ ਵਿੱਚ ਸੁਧਾਰ ਦੀ ਜ਼ਰੂਰਤ ਹੈ। ਉਹਨਾਂ ਦੇ ਕੋਲ ਲੋੜੀਂਦੀ ਜਿਹੜੀ ਸਿੱਖਿਆ, ਸਿਖਲਾਈ, ਸੁਗਮਤਾ, ਸੁਗਮਤਾ ਮੀਨਸ ਜਿਵੇਂ ਅਸੀਂ ਕਹਿੰਦੇ ਵੀ ਸੁਘੜ ਸਿਆਣਾ, ਅਤੇ ਆਤਮ ਵਿਸ਼ਵਾਸ ਨਹੀਂ ਹੈ। ਉਹ ਨੌਕਰੀ ਪ੍ਰਾਪਤ ਕਰਨ ਉਪਰੰਤ ਮੁੜ ਕੇ ਕਦੇ ਹੋਰ ਪੁਸਤਕਾਂ, ਰਸਾਲੇ ਅਤੇ ਜਿਹੜੇ ਅਖਬਾਰ ਨੇ ਉਹਨਾਂ ਨੂੰ ਨਿਯਮਿਤ ਰੂਪ ਦੇ ਵਿੱਚ ਨਹੀਂ ਪੜ੍ਹਦੇ। ਇਸ ਕਰਕੇ ਜਿਹੜੀਆਂ ਨਵੀਆਂ ਖੋਜਾਂ ਨੇ, ਉਹਨਾਂ ਦੇ ਵਿੱਚ ਕੀ ਕੁਛ ਆ ਰਿਹਾ, ਕੀ ਕੁਛ ਅਸੀਂ ਨਵਾਂ ਹੋਰ ਅਪਲਾਈ ਕਰ ਸਕਦੇ ਹਾਂ, ਉਹਨਾਂ ਤੋਂ ਉਹ ਪਿੱਛੇ ਰਹਿ ਜਾਂਦੇ ਨੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.